ਮੇਰਾ ਨਾਮ ਜੀ ਕੁਸ਼ਲ ਚੋਪੜਾ।
ਕੁਸ਼ਲ ਚੋਪੜੇ, ਥੋੜੀ ਦੇਰ ਪਹਿਲਾਂ ਉਰੇ ਲੜਾਈ ਹੁੰਦੀ ਹੈ ਪ੍ਰਸ਼ਾਦ ਦੇ ਗ੍ਰਾਹਕਾਂ ਨੂੰ ਲੈ ਕੇ, ਕੀ ਮਾਮਲਾ ਹੈ?
ਮਾਮਲਾ ਜੀ ਸਾਡੇ ਕੋਲ ਆਇਆ ਸੀਗਾ ਮਾਮਲਾ, 1 ਨੰਬਰ ਦੁਕਾਨ ਤੇ 8 ਨੰਬਰ ਦੁਕਾਨ ਦੇ ਜਿਹੜੇ ਹੈਲਪਰ ਸੀਗੇ, ਨੌਕਰ ਸੀਗੇ, ਉਹ ਆਪਸ 'ਚ ਉਹਨਾਂ ਦੀ ਕੋਈ ਤਕਰਾਰ ਹੋ ਗਈ ਸੀ, ਤਾਂ ਉਹ ਲੜ ਪਏ ਸੀਗੇ ਤੇ ਦੋਨੋਂ ਦੁਕਾਨਦਾਰਾਂ ਦੇ ਜਿਹੜੇ ਮਾਲਕ ਹੈ ਉਹਨਾਂ ਨੂੰ ਬੁਲਾ ਕੇ ਹਦਾਇਤਾਂ ਦਿੱਤੀਆਂ, ਸਮਝਾਇਆ ਵੀ ਹੈ ਕਿ ਆਇੰਦਾ ਜੇ ਐਸੀ ਕੋਈ ਵੀ ਹਰਕਤ ਹੋਈ, ਨਾ ਤਾਂ ਇਹਨਾਂ ਨੂੰ ਅਸੀਂ ਕੋਈ ਹੈਲਪਰ ਉਰੇ ਰੱਖਣ ਦੇਵਾਂਗੇ, ਨਾ ਇਹਨਾਂ ਨੂੰ ਉਰੇ ਕਿਸੇ ਵੀ ਤਰੀਕੇ ਦਾ ਐਸਾ ਕੋਈ ਲੜਾਈ ਝਗੜਾ ਕਰਨ ਦੇਵਾਂਗੇ।
ਕੁਸ਼ਲ ਜੀ, ਜੇਕਰ ਗੱਲ ਕਰੀਏ, ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ, ਪ੍ਰਸ਼ਾਦ ਦੇ ਵਿੱਚ ਮਤਲਬ 200-300 ਰੁਪਏ ਦਾ ਪ੍ਰਸ਼ਾਦ ਹੁੰਦਾ, 2950 ਰੁਪਏ ਦਾ ਇੱਕ ਦੁਕਾਨਦਾਰ ਵੱਲੋਂ ਬਿੱਲ ਬਣਾਇਆ ਜਾਂਦਾ ਜੀ। ਉਹ ਮਾਮਲਾ ਕਿਵੇਂ ਵੇਖਦੇ ਹੋ? ਕਿਉਂਕਿ ਇਹ ਤਾਂ ਇੱਕ ਚਲੋ ਧਾਰਮਿਕ ਸੰਸਥਾ ਹੈਗੀ ਆ, ਉਹਦੇ ਵਿੱਚ ਲੁੱਟਣਾ ਆਪਾਂ ਨੂੰ ਕਿਵੇਂ ਲੱਗਦਾ, ਤੁਸੀਂ ਠੀਕ ਦੇਖਦੇ ਹੋ?
ਉਸ ਦੇ ਵਿੱਚ ਜੀ 2 ਕੁ ਦਿਨ ਪਹਿਲਾਂ ਡੀਐਸਪੀ ਸਿਟੀ 1 ਸਾਹਿਬ ਨੇ ਸਾਰੇ ਰੇਹੜੀ ਵਾਲਿਆਂ ਨੂੰ, ਸਾਰੇ ਦੁਕਾਨਦਾਰਾਂ ਨੂੰ ਬੁਲਾਇਆ ਸੀਗਾ ਤੇ ਇਹਨਾਂ ਨੂੰ ਕੜੀ ਹਦਾਇਤਾਂ ਦਿੱਤੀਆਂ ਸੀਗੀਆਂ, ਜਿਸ ਦੇ ਵਿੱਚ ਜਿੰਨੇ ਵੀ ਇਹਨਾਂ ਦੀ ਦੁਕਾਨ ਤੇ ਹੈਲਪਰ ਆ, ਜੋ ਵੀ ਇਹ ਮੁੰਡਾ ਰੱਖੇਂਗੇ, ਉਹਨਾਂ ਦੇ ਕਾਰਡ ਪਾਇਆ ਹੋਏਗਾ, ਉਹੀ ਮੁੰਡਾ ਗਾਹਕ ਨੂੰ ਅਟੈਂਡ ਕਰ ਸਕਦਾ। ਕਿਉਂਕਿ ਗੱਲ ਇਹ ਹੁੰਦੀ ਹੈ ਕਿ ਜਿਸ ਤਰ੍ਹਾਂ ਹੁਣ ਉਹਨਾਂ ਨੇ ਇੱਕ ਇਸ਼ੂ ਚੱਕਿਆ ਕਿ ਸਾਡੇ ਤੋਂ 2960 ਰੁਪਏ ਮੰਗੇ, ਤਾਂ ਇਹਨਾਂ ਵੱਲੋਂ ਗੱਲ ਆਉਂਦੀ ਹੈ ਸਾਡੀ ਦੁਕਾਨ ਨਹੀਂ ਸੀ, ਉਸ ਦੀ ਦੁਕਾਨ ਸੀ। ਤਾਂ ਉਹ ਕਹਿ ਕੇ ਜਦ ਕਾਰਡ ਪਾਇਆ ਹੋਏਗਾ, ਆਇਡੈਂਟੀ ਕਾਰਡ ਹੋਏਗਾ, ਉਸ ਤੋਂ ਸਾਨੂੰ ਵੀ ਪਤਾ ਲੱਗ ਜਾਏਗਾ ਕਿ ਇਹ ਬੰਦਾ ਕਿਹੜੀ ਦੁਕਾਨ ਤੋਂ ਪ੍ਰਸ਼ਾਦ ਲੈ ਕੇ ਆਇਆ।
ਦੁਕਾਨ ਆਇਡੈਂਟੀਫਾਈ ਹੋ ਗਈ ਜਿਹਨੇ ਪੈਸੇ ਮੰਗੇ ਸੀਗੇ?
ਉਹਦੀ ਪੜਤਾਲ ਚੱਲ ਰਹੀ ਹੈ ਜੀ। ਜਿਹੜੀ ਦੁਕਾਨ ਦੀ ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਦੁਕਾਨਦਾਰ ਨੂੰ, ਜੋ ਭਗਤ ਵੱਲੋਂ ਕੰਪਲੇਂਟ ਸੀਗੀ, ਉਸ ਦੁਕਾਨਦਾਰ ਨੂੰ ਬੁਲਾ ਕੇ ਉਸ ਨੂੰ ਵੀ ਸਮਝਾਇਆ ਗਿਆ ਕਿ ਆਇੰਦਾ ਕੋਈ ਵੀ ਐਸੀ ਕੰਪਲੇਂਟ ਨਾ ਆਏ। ਜੇ ਨਹੀਂ, ਦੁਕਾਨਾਂ 'ਚੋਂ ਨਹੀਂ ਸੀਗਾ ਜੀ, ਰੇਹੜੀ 'ਚੋਂ ਸੀਗਾ, ਬਾਹਰ ਰੇਹੜੀ ਲੱਗਦੀ ਹੈ ਉਸ ਤੋਂ ਸੀਗਾ ਤੇ ਉਹਦੀ ਰੇਹੜੀ ਵੀ ਹਟਵਾ ਦਿੱਤੀ ਗਈ ਹੈ।
ਦੁਕਾਨਾਂ 'ਚ ਸੀਗਾ ਉਹ ਬੰਦਾ ਜੀ?
ਤੇ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹਾਂਗਾ ਸਾਰੇ ਭਗਤਾਂ ਨੂੰ ਕਿ ਇਨ ਫਿਊਚਰ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ, ਸਾਡੇ ਹਿੰਦੂ ਸੁਰੱਖਿਆ ਸਮਿਤੀ ਦਾ ਕਾਰਿਆਲਿਆ ਤੁਹਾਡੇ ਲਈ 24/7 ਖੁੱਲ੍ਹਾ ਹੈ। ਪਟਿਆਲਾ ਪ੍ਰਸ਼ਾਸਨ ਤੁਹਾਡੇ ਬਿਲਕੁਲ ਨਾਲ ਹੈ। ਜਦੋਂ ਦਿੱਕਤ ਆਉਂਦੀ ਹੈ ਤੁਸੀਂ ਸਾਡੇ ਕੋਲ ਆਓ, ਪੁਲਿਸ ਮੁਲਾਜ਼ਮ ਬੈਠੇ ਆ, ਉਹਨਾਂ ਕੋਲ ਜਾਓ।
ਕੋਈ ਪੁਲਿਸ ਮੈਂ ਤੁਹਾਡੀ ਗੱਲ ਕਰਦਾ, ਪੁਲਿਸ ਮੁਲਾਜ਼ਮ ਦੇ ਐਂਟਰੀ ਦਾ ਡੰਡਾ ਵਰਸਾਇਆ ਜਾਂਦਾ ਪਾਰਟੀ ਦੇ।
ਨਾਲ ਦੀ ਡੰਡਾ ਜੀ, ਜੇ ਕਿਸੇ ਭਗਤ ਨੂੰ ਉਰੇ ਦਿੱਕਤ ਆਏਗੀ ਤਾਂ ਪੁਲਿਸ ਵੀ ਨਾਲ ਦੀ ਨਾਲ ਕਾਰਵਾਈ ਕਰੇਗੀ, ਹਿੰਦੂ ਸੁਰੱਖਿਆ ਸਮਿਤੀ ਵੀ ਕਾਰਵਾਈ ਕਰੇਗੀ। ਤੇ ਜੇ ਕਿਸੇ ਭਗਤ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਹੁੰਦਾ, ਉਹਨਾਂ ਦੇ ਉੱਥੇ ਮੌਜੂਦ ਹੁੰਦੇ ਹੀ, ਉਹਨਾਂ ਦੇ ਖੜੇ ਖੜੇ ਮਸਲੇ ਨੂੰ ਹੱਲ ਕੀਤਾ ਜਾਏਗਾ। ਜੋ ਵੀ ਦਿੱਕਤ ਹੋਏਗੀ, ਜੇ ਪੜਤਾਲ ਦੇ ਵਿੱਚ ਰੇਹੜੀ ਵਾਲਾ ਜਾਂ ਦੁਕਾਨਦਾਰ, ਇਹ ਸਾਰੇ ਖੜੇ ਆ, ਇਹਨਾਂ ਦੇ ਸਾਹਮਣੇ ਮੈਂ ਕਹਿ ਰਿਹਾ, ਜੇ ਰੇਹੜੀ ਵਾਲਾ ਜਾਂ ਦੁਕਾਨਦਾਰ ਕੋਈ ਵੀ ਗਲਤ ਉੱਥੇ ਸਾਬਤ ਹੋਇਆ ਤੇ ਨਾਲ ਦੀ ਨਾਲ ਉਸਦੀ ਰੇਹੜੀ ਤੇ ਦੁਕਾਨ ਉੱਥੋਂ ਬੰਦ ਕਰਾਈ ਜਾਏਗੀ।
ਅਕਸਰ ਹੀ ਦੇਖਦੇ 10 ਦਿਨਾਂ ਬਾਅਦ ਉਰੇ ਲੜਾਈ ਵਾਲਾ ਮਾਹੌਲ ਬਣ ਹੀ ਜਾਂਦਾ, ਭਾਵੇਂ ਦੁਕਾਨਾਂ ਨੂੰ ਲੈ ਕੇ ਭਾਵੇਂ ਪੜੀਆਂ ਨੂੰ ਲੈ ਕੇ।
ਨਹੀਂ ਜੀ, ਬਿਲਕੁਲ ਇਹਨਾਂ ਸਾਰਿਆਂ ਦੇ ਨਾਲ ਮੀਟਿੰਗ ਹੋਈ, ਇਹਨਾਂ ਸਾਰਿਆਂ ਨੂੰ ਬੁਲਾਇਆ ਕਿ ਜੇ ਇਨ ਫਿਊਚਰ ਕੋਈ ਵੀ ਐਸੀ ਗੱਲ ਆਂਦੀ ਆ ਤਾਂ ਇਹਨਾਂ ਦੀ ਦੁਕਾਨ ਨੂੰ ਉਰੋਂ ਹਟਾ ਦਿੱਤਾ ਜਾਊਗਾ ਜੀ।
ਇਹ ਦੁਕਾਨਦਾਰਾਂ ਦੇ ਇੱਕੋ ਰੇਟ ਆ ਸਾਰਿਆਂ ਦੇ ਜੀ?
ਇਹਨਾਂ ਦੇ ਰੇਟ ਜੀ ਉਸ ਦੇ ਵਿੱਚ ਇਹ ਹੁੰਦਾ ਹੈ ਕਿ ਭਗਤ ਨੇ ਆਪਣੇ ਵੱਲੋਂ ਕਿਹੜੀ ਟੋਕਰੀ ਬਣਵਾ ਲਈ, ਜਿਵੇਂ ਕਿਸੇ ਨੇ 500 ਦੀ।
ਹਾਂ, ਟੋਕਰੀ ਦੀ ਗੱਲ ਕਰ ਰਹੇ ਜੇ ਦੁਕਾਨ ਦੂਜੇ ਤੇ ਬਣਾਈ, ਇੱਕੋ ਰੇਟ ਹੁੰਦਾ ਸੇਮ?
ਹਾਂਜੀ, ਉਹ ਰੇਟ ਸੇਮ ਹੁੰਦਾ ਜੀ।
ਇੱਕ ਇਹਨਾਂ ਨੇ ਛੋਟੇ ਬੱਚੇ ਨੂੰ
ਉਹ ਇਹਨਾਂ ਦਾ ਵੇਰੀ ਕਰਦਾ ਇਹਨਾਂ ਦੇ ਅਕੋਰਡਿੰਗ, ਉਹ ਤਾਂ ਹੁਣ ਇਹਨਾਂ ਨੂੰ ਪਤਾ ਨਾ ਜੀ।
ਤੇ ਪੁਲਿਸ ਵਾਲੇ ਚਰਚਾ ਕਰ ਰਹੇ ਸੀਗੇ, ਕਹਿੰਦੇ ਇੱਕ ਛੋਟੇ ਬੱਚੇ ਨਾਲ ਲੜਾਈ ਹੋਈ ਹੈ, ਉਹ ਨਾਬਾਲਿਗ ਹੈ, ਉਹਨੂੰ ਦੁਕਾਨ ਤੇ ਰੱਖ ਸਕਦੇ ਹਾਂ ਵੈਸੇ ਆਪਾਂ?
ਜੀ। ਨਹੀਂ, ਬਿਲਕੁਲ ਨਹੀਂ ਜੀ, ਇਹਨਾਂ ਨੂੰ ਮਨਾ ਕਰ ਦਿੱਤਾ ਕਿ ਦੁਕਾਨ ਤੇ ਰੱਖਣਾ ਨਹੀਂ, ਬਿਲਕੁਲ ਚਾਈਲਡ ਲੇਬਰ ਕੋਈ ਨਹੀਂ ਰੱਖਣਾ ਜੀ।